ہیلو دوستو، میں PB پلو تے تسیں جڑے ہو PB film unit channel نال تے ساڈے فیس بک پیج دے نال۔ تو سجنو، میلیاں دا سیزن شروع ہو گیا ہے۔ تسیں چاہندے ہو کہ ساਡੇ ਮੇਲਿਆਂ ਦੀ ਲਾਈਵ ਅੱਛੀ، ਨਿਰਵਿਘਨ ਤੇ ਟੌਪ ਦਾ ਵੀਡੀਓ ਬਣੇ، ਤੇ ਫਿਰ ਯਾਦ ਕਰੋ، PB film unit ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ। ਪਿਛਲੇ ਚਾਰ ਦਹਾਕਿਆਂ ਤੋਂ ਤੁਹਾਡੀ ਸੇਵਾ ਕਰਦਾ ਆ ਰਿਹਾ ਆ। ਸੋ ਅੱਛਾ ਵੀਡੀਓ ਬਣਾਉਣ ਵਾਸਤੇ ਤੁਸੀਂ PB film unit ਨਾਲ ਸੰਪਰਕ ਕਰੋ। ਸਾਡਾ ਨੰਬਰ ਹੈ 9815474291, 9815474291। ਵਿਜ਼ਿਟ ਕਰੋ, ਆਓ।
ਔਰ PB film unit ਸਾਡੇ ਪ੍ਰੀਤਮ ਪਿੱਲੂ ਭਾਜੀ, ਜਿਨ੍ਹਾਂ ਨੂੰ ਟਾਂਡੇ ਦੇ ਵਿੱਚ ਸੁਭਾਸ਼ ਘਈ ਜੀ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਬਹੁਤ ਅੱਛੇ ਵੀਡੀਓ ਡਾਇਰੈਕਟਰ ਨੇ, ਜਿਨ੍ਹਾਂ ਨੇ ਬਹੁਤ ਸਾਰੀਆਂ ਫਿਲਮਾਂ, ਧਾਰਮਿਕ ਫਿਲਮਾਂ ਤੁਹਾਡੇ ਰੂਬਰੂ ਕੀਤੀਆਂ। ਅੱਜ ਇਸ ਪਾਵਨ ਦਰਬਾਰ ਦੇ ਵਿੱਚ ਵੀਡੀਓ ਕਵਰਿੰਗ ਕਰ ਰਹੇ ਨੇ, ਬੜੇ ਸ਼ੁਕਰਗੁਜ਼ਾਰ ਹੈ ਜੀ। ਔਰ ਇਸ ਪਾਵਨ ਦਰਬਾਰ ਦੇ ਵਿੱਚ ਸਭ ਤੋਂ ਪਹਿਲੇ ਮਹਿਫਲ ਦਾ ਆਗਾਜ਼ ਪੰਜਾਬ ਦਾ ਫੋਕ ਡਾਂਸ ਭੰਗੜਾ ਜੀ।
ਅੱਜ ਰਾਂਝੇ ਕਿਰਾਏ ਤੇ ਲੈ ਲੈ ਕੇ ਹੀਰਾਂ, ਇਸ਼ਕੇ ਦੀ ਚਾਦਰ ਕਰੀ ਜਾਣ ਲੀਰਾਂ। ਹੋਟਲ ਦੇ ਬੇਲੇ ਚ ਚੂਰੀ ਖਵਾ ਕੇ, ਇਹ ਮੱਝੀਆਂ ਚਰਾਣੀ ਕਿੱਧਰ ਜਾ ਰਹੀ ਹੈ, ਇਹ ਚੜ੍ਹਦੀ ਜਵਾਨੀ ਕਿੱਧਰ ਜਾ ਰਹੀ ਹੈ, ਇਹ ਹੁਸਨੋਂ ਦੀਵਾਨੀ ਕਿੱਧਰ ਜਾ ਰਹੀ ਹੈ। ਓ ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਕੰਨਾਂ ਵਿੱਚ ਕੋਕਰੂ ਤੇ ਵਾਲੀਆਂ ਵੀ ਗਈਆਂ। ਓ ਘੱਗਰੇ ਵੀ ਗਏ, ਫੁਲਕਾਰੀਆਂ ਵੀ ਗਈਆਂ, ਕੰਨਾਂ ਵਿੱਚ ਕੋਕਰੂ ਤੇ ਵਾਲੀਆਂ ਵੀ ਗਈਆਂ, ਰੇਸ਼ਮੀ ਦੁਪੱਟੇ ਡੋਰੇ ਜਾਲੀਆਂ ਵੀ ਗਈਆਂ, ਘੁੰਡ ਵੀ ਗਏ ਤੇ ਕੁੰਡ ਵਾਲੀਆਂ ਵੀ ਗਈਆਂ। ਚੱਲ ਪਏ ਵਲੈਤੀ ਪਾਣੇ। ਕੀ ਬਣੂ, ਹੋ ਕੀ ਬਣੂ, ਹੋ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। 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 ਕੀ ਬਣੂ ਦੁਨੀਆ ਦਾ।
ਅੱਲਾ ਬਿਸਮਿੱਲਾ ਤੇਰੀ ਜੁਗਨੀ, ਹਾਏ ਤਾਰਿਆਂ ਵੇ ਤੇਰੀ ਜੁਗਨੀ, ਸਾਈਂ ਬੋਹੜਾਂ ਵਾਲਿਆਂ ਵੇ ਜੁਗਨੀ, ਅੱਲਾ ਬਿਸਮਿੱਲਾ ਤੇਰੀ ਜੁਗਨੀ। ਸਿਰ ਉੱਤੇ ਮਟਕਾ ਖੂਹੀ ਦੇ ਪਾਣੀ ਦਾ, ਤਾਪ ਕਿਹੜਾ ਝੱਲੇ ਫਿਰੀ ਜਵਾਨੀ ਦਾ। ਜਿਹੜੇ ਪਾਸੇ ਜਾਵੇਂ ਘੁੰਮਕਾਰਾਂ ਪੈਂਦੀਆਂ, ਅੱਡੀ ਨਾਲ ਤੇਰੀਆਂ ਪੰਜੇਬਾਂ ਖਹਿੰਦੀਆਂ। ਵੱਡੀਏ ਮੱਝਾਂ ਜਿਹਨੇ ਮੱਝਾਂ ਅੱਜ ਭੁੱਲ ਗਈ, ਉਹ ਗਿੱਧਿਆਂ ਦੀ ਰਾਣੀ ਫੈਸ਼ਨਾਂ ਚ ਰੁੱਲ ਗਈ, ਸੁਣਦੀ ਗਰੇਸੀ ਗਾਣੇ। ਉਹ ਕੀ ਬਣੂ, ਉਹ ਕੀ ਬਣੂ, ਉਹ ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਕੀ ਬਣੂ ਦੁਨੀਆ ਦਾ। ਹਾਏ ਅੱਲਾ ਬਿਸਮਿੱਲਾ ਤੇਰੀ ਜੁਗਨੀ, ਹਾਏ ਤਾਰਿਆਂ ਵੇ ਤੇਰੀ ਜੁਗਨੀ, ਸਾਈਂ ਬੋਹੜਾਂ ਵਾਲਿਆਂ ਵੇ ਜੁਗਨੀ, ਅੱਲਾ ਬਿਸਮਿੱਲਾ ਤੇਰੀ ਜੁਗਨੀ।
ਸਾਨੂੰ ਸੌਦਾ ਨਹੀਂ ਪੁੱਗਦਾ ਹੈ।
ਉਹ ਸਾਨੂੰ ਸੌਦਾ ਨਹੀਂ ਪੁੱਗਦਾ।
ਓ ਰਾਵੀ ਤੋਂ ਚੰਨਾ ਪੁੱਛਦਾ।
ਓ ਰਾਵੀ ਤੋਂ ਚੰਨਾ ਪੁੱਛਦਾ, ਕੀ
ਹਾਲ ਏ ਸਤਲੁਜ ਦਾ ਹੈ, ਕੀ ਹਾਲ ਏ ਸਤਲੁਜ ਦਾ।
ਪੈਂਡੇ ਦੂਰ ਪਿਸ਼ੌਰਾਂ ਦੇ ਓਏ, ਪੈਂਡੇ ਦੂਰ ਪਿਸ਼ੌਰਾਂ ਦੇ, ਪੈਂਡੇ ਦੂਰ ਪਿਸ਼ੌਰਾਂ ਦੇ ਓਏ, ਪੈਂਡੇ ਦੂਰ ਪਿਸ਼ੌਰਾਂ ਦੇ। ਓ ਵਾਘੇ ਦੇ ਬਾਰਡਰ ਤੇ, ਵਾਘੇ ਦੇ ਬਾਰਡਰ ਤੇ ਰਾਹ ਪੁੱਛਦੀ ਲਾਹੌਰਾਂ ਦੇ, ਹਾਏ ਰਾਹ ਪੁੱਛਦੀ ਲਾਹੌਰਾਂ ਦੇ। ਪੈਂਡੇ ਦੂਰ ਪਿਸ਼ੌਰਾਂ ਦੇ ਓਏ, ਪੈਂਡੇ ਦੂਰ ਪਿਸ਼ੌਰਾਂ ਦੇ, ਪੈਂਡੇ ਦੂਰ ਪਿਸ਼ੌਰਾਂ ਦੇ ਓਏ, ਪੈਂਡੇ ਦੂਰ ਪਿਸ਼ੌਰਾਂ ਦੇ।
Hello, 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 thank you ਕਰਨ ਨੱਡੀਆਂ, ਆ ਗਈਆਂ ਵਲੈਤੋਂ ਅੰਗਰੇਜ਼ ਵੱਡੀਆਂ।
I don't like the Punjabi Hindi ਨੂੰ। ਸ਼ਰਮ ਨਹੀਂ ਆਉਂਦੀ ਸਾਨੂੰ ਗਾਲਾਂ ਦਿੰਦੀ ਨੂੰ, ਸ਼ਰਮ ਨਹੀਂ ਆਉਂਦੀ ਸਾਨੂੰ ਗਾਲਾਂ ਦਿੰਦੀ ਨੂੰ।
ਹਰ ਬੋਲੀ ਸਿੱਖੋ, ਸਿੱਖਣੀ ਵੀ ਚਾਹੀਦੀ, ਪਰ ਪੱਕੀ ਵੇਖ ਕੇ ਕੱਚੀ ਨਹੀਂ ਢਾਈ ਦੀ, ਪਰ ਪੱਕੀ ਵੇਖ ਕੇ ਕੱਚੀ ਨਹੀਂ ਢਾਈ ਦੀ।
ਓ ਨਸ਼ਿਆਂ ਨੇ ਪੱਟ ਤੇ ਪੰਜਾਬੀ ਗੱਭਰੂ,
ਕੜਕਣ ਹੱਡੀਆਂ ਵਜਾਉਣ ਡਮਰੂ। ਸਿਆਸਤਾਂ ਨੇ ਮਾਰ ਲਈ ਜਵਾਨੀ ਚੜ੍ਹਦੀ, ਦਿਲ ਮਿਲ ਕਿਤੇ ਅੱਖ ਕਿਤੇ ਲੜਦੀ।
ਮਰ ਜਾਣੇ ਮਨਾ ਕੀ ਭਰੋਸਾ ਕੱਲ੍ਹ ਦਾ, ਬੁਰਾ ਨਹੀਂ ਮਨਾਈਦਾ ਕਿਸੇ ਦੀ ਗੱਲ ਦਾ, ਕਹਿ ਗਏ ਨੇ ਲੋਕ ਸਿਆਣੇ। ਹੋ ਕੀ ਬਣੂ, ਕੀ ਬਣੂ, ਕੀ ਬਣੂ,
ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਕੀ ਬਣੂ ਦੁਨੀਆ ਦਾ। ਅੱਲਾ ਬਿਸਮਿੱਲਾ ਤੇਰੀ ਜੁਗਨੀ, ਹਾਏ ਤਾਰਿਆਂ ਵੇ ਤੇਰੀ ਜੁਗਨੀ, ਸਾਈਂ ਬੋਹੜਾਂ ਵਾਲਿਆ ਵੇ ਜੁਗਨੀ, ਅੱਲਾ ਬਿਸਮਿੱਲਾ ਤੇਰੀ ਜੁਗਨੀ। ਅੱਲਾ ਬਿਸਮਿੱਲਾ ਤੇਰੀ ਜੁਗਨੀ, ਹਾਏ ਤਾਰਿਆਂ ਤੇਰੀ ਜੁਗਨੀ, ਓ ਤੇਰੀ ਜੁਗਨੀ, ਓ ਤੇਰੀ ਜੁਗਨੀ, ਤੇਰੀ ਜੁਗਨੀ, ਓ ਤੇਰੀ ਜੁਗਨੀ, ਓ ਤੇਰੀ ਜੁਗਨੀ, ਓ ਤੇਰੀ ਜੁਗਨੀ, ਓ ਤੇਰੀ ਜੁਗਨੀ।